ਬਾਪੂ ਬਲਕੌਰ ਸਿੰਘ ਨੇ ਇਸ ਵੀਡੀਓ ਰਾਹੀਂ ਦੱਸਿਆ ਕਿ ਸਿੱਧੂ ਦਾ ਪੋਲੀਟੀਸ਼ਨ ਦੇ ਵਿੱਚ ਆਉਣ ਦਾ ਕੀ ਮਕਸਦ ਸੀ ਤੇ ਉਹ ਇਸ ਲਾਈਨ ਦੇ ਵਿੱਚ ਕਿਉਂ ਆਇਆ। ਬਾਪੂ ਜੀ ਨੇ ਬਿਲਕੁਲ ਸਾਫ਼ ਹੀ ਕਿਹਾ ਸੀ ਕਿ ਸਾਨੂੰ ਡੇਲੀ ਹੀ ਜਦੋਂ ਕਾਲਾਂ ਆਉਣ ਲੱਗ ਪਈਆਂ ਧਮਕੀਆਂ ਦੀਆਂ, ਮਾਰਨ ਦੀਆਂ, ਤੇ ਮਨ ਦੇ ਵਿੱਚ ਥੋੜ੍ਹਾ ਡਰ ਤਾਂ ਰਹਿੰਦਾ ਹੈ ਕਿਉਂਕਿ ਸਾਡਾ ਜਵਾਨ ਪੁੱਤ ਸੀ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਪੋਲੀਟੀਕਲ ਬੰਦੇ ਵੀ ਸਾਡੇ ਕੁਝ ਵੀ ਕੰਮ ਨਹੀਂ ਆਏ। ਅਤੇ ਜਦੋਂ ਸਿੱਧੂ ਦੀ ਮੌਤ ਹੋ ਗਈ, ਉਸ ਤੋਂ ਬਾਅਦ ਉਸ ਦਾ ਕੇਸ ਲੜਨ ਦੇ ਵਿੱਚ ਵੀ ਕੋਈ ਵੀ ਕੰਮ ਨਹੀਂ ਆਇਆ, ਕੋਈ ਵੀ ਪੋਲੀਟੀਕਲ ਬੰਦਾ। ਇਸ ਕਰਕੇ ਹੁਣ ਬਾਪੂ ਜੀ ਨੇ ਇੱਕ ਲਾਈਵ ਸਪੀਚ ਦੇ ਵਿੱਚ ਕਿਹਾ ਹੈ ਕਿ ਹੁਣ ਜੋ ਚੋਣਾਂ ਹੋਣਗੀਆਂ, ਅਸੀਂ ਆਪਣੀ ਹੀ ਸਰਕਾਰ ਬਣਾਵਾਂਗੇ ਅਤੇ ਫਿਰ ਵੇਖਾਂਗੇ ਕੀ ਬਣਦਾ ਏ। ਬਾਕੀ ਦੋਸਤੋ, ਸੁਣੋ ਤੁਸੀਂ ਬਾਪੂ ਬਲਕੌਰ ਸਿੰਘ ਜੀ ਦੀ ਇਹ ਪੂਰੀ ਵੀਡੀਓ ਤੇ ਹੋਰਨਾਂ ਦੇ ਨਾਲ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ।
ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ ਆਉਂਦਾ ਹੁੰਦਾ, ਕਿਉਂਕਿ ਵੈਸੇ ਮੌਕਾ ਨਹੀਂ ਮਿਲਦਾ ਕੱਲੇ ਕੱਲੇ ਘਰ ਜਾਣ, ਕੱਲੇ ਕੱਲੇ ਵਿਅਕਤੀ ਨਾਲ ਸੰਬੋਧਨ ਹੋਣ ਦਾ। ਕਈ ਵਾਰੀ ਆਪਣੇ ਮਨ ਦਾ ਬੋਝ ਹਲਕਾ ਵੀ ਕਰਨਾ ਹੁੰਦਾ। ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ, ਆਪਾਂ ਨੇ ਮਾਨਸਾ ਨੂੰ ਦੋ ਤਿੰਨ ਮੌਕੇ ਮਿਲੇ ਨੇ। ਇੱਕ ਵਾਰੀ ਤਰਲੋਚਨ ਰਿਆਸਤੀ ਵੇਲੇ ਮਿਲਿਆ ਸੀ, ਆਪਾਂ ਗਵਾ ਬੈਠੇ ਸੀ, ਉਦੋਂ ਸਰਦਾਰ ਬੂਟਾ ਸਿੰਘ ਜਿੱਤ ਗਏ ਸੀ। ਫਿਰ ਰਾਹੁਲ ਗਾਂਧੀ ਮਾਨਸਾ ਆਉਂਦੇ ਨੇ ਸ਼ੁਭਦੀਪ ਨੂੰ ਲੈ ਕੇ, ਅਸੀਂ ਫੇਰ ਟੱਪਾ ਖਾ ਜਾਂਦੇ ਹਾਂ। ਹੁਣ ਆਪਣੇ ਕੋਲੇ ਤੀਸਰਾ ਤੇ ਆਖਰੀ ਮੌਕਾ ਬਚਿਆ ਤੇ ਇੱਥੇ ਤੁਸੀਂ ਧਿਆਨ ਰੱਖੋਗੇ। ਮੇਰੇ ਤਾਂ ਤੁਹਾਡੇ ਇਹੀ ਅਪੀਲ ਹੈ ਤੁਹਾਡੇ ਅੱਗੇ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਕੇਵਲ ਵੀਹ ਦਿਨ ਮਿਲੇ, ਅਸੀਂ ਆਪਣੀ ਗੱਲ ਨਹੀਂ ਰੱਖ ਸਕੇ, ਸਾਡੀ ਤੁਹਾਡੇ ਨਾਲ ਪ੍ਰੋਪਰ ਜਾਣ ਪਹਿਚਾਣ ਵੀ ਨਹੀਂ ਹੋਈ, ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਕਿਹੜਾ ਪਰਿਵਾਰ ਕਾਂਗਰਸੀ ਪੁਰਾਣਾ ਹੈ, ਕਿਹੜਾ ਟਕਸਾਲੀ ਹੈ, ਕਿਹਦੇ ਕੋਲੇ ਸਾਨੂੰ ਜਾਣਾ ਚਾਹੀਦਾ, ਨਹੀਂ ਪਤਾ ਲੱਗਿਆ। ਇਹ ਆਪਾਂ ਨਫ਼ਰਤ ਕਹਿ ਲਈਏ ਵੀ ਉਸ ਬੱਚੇ ਦੀ ਗਾਰ ਤੇ ਇਸ ਤਰੀਕੇ ਨਾਲ ਵਾਪਸ ਲਈ, ਉਹਨੂੰ ਇਸ ਤਰੀਕੇ ਨਾਲ ਘੜੀ ਮਿੱਠੀ ਸਾਸ਼ ਦੇ ਧੀ ਉਹਨੂੰ ਮਰਵਾਉਣ ਦਾ ਪੂਰਾ ਪਲਾਨ ਤਿਆਰ ਕੀਤਾ ਹੈ। ਸਾਰੀ ਇਨਵੈਸਟੀਗੇਸ਼ਨ ਹੁੰਦੀ ਹੈ, ਪਰ ਮੈਂ ਕਈ ਅਫਸਰਾਂ ਨੂੰ ਜਦੋਂ ਮਿਲਦਾ, ਮੈਨੂੰ ਵੇਖ ਕੇ ਅੱਖਾਂ ਵੀ ਨਮ ਕਰਦੇ ਨੇ, ਉਹਨਾਂ ਨੂੰ ਦੁੱਖ ਵੀ ਬਹੁਤ ਹੈ, ਪਰ ਉਹ ਮੇਰੇ ਕੋਲ ਕੁਝ ਬੋਲਦੇ ਨਹੀਂ। ਪਰ ਪਰੰਤੂ ਕਿਸੇ ਹੋਰ ਲੀਡਰਾਂ ਕੋਲੇ, ਮੇਰੇ ਸਾਥੀ ਐਮਐਲਏ ਕੀ ਚੰਡੀਗੜ੍ਹ ਜਦੋਂ ਮੈਂ ਮਿਲਦਾ ਉਹਨਾਂ ਨੂੰ, ਤਾਂ ਉਹ ਕਹਿੰਦੇ ਯਾਰ ਅੱਗੇ ਕੰਧ ਕੱਢਤੀ, ਉਸ ਤੋਂ ਅੱਗੇ ਕੁਝ ਦਿਖਾਈ ਨਹੀਂ ਦਿੰਦਾ, ਕਿਉਂਕਿ ਉਹਨਾਂ ਨੂੰ ਬੌਂਡ ਕੀਤਾ ਹੋਇਆ ਕਿ ਉਹ ਤਨਖਾਹਦਾਰ ਨੇ, ਅੱਗੇ ਨਹੀਂ ਜਾਣ ਦਿੰਦੇ। ਭਾਵੇਂ ਇਹਨਾਂ ਗੱਲਾਂ ਦਾ ਅੱਜ ਦੀ ਇਸ ਇਲੈਕਸ਼ਨ ਦਾ ਕੋਈ ਮਤਲਬ ਨਹੀਂ, ਮੈਂ ਤੁਹਾਨੂੰ ਇੱਕ ਇਹਨਾਂ ਦੀ ਸੋਚ ਬਾਰੇ ਦੱਸਣਾ ਚਾਹੁੰਦਾ। ਜੇ ਮੈਂ ਇੱਥੋਂ ਗੱਲ ਸ਼ੁਰੂ ਨਹੀਂ ਕਰਦਾ, ਫਿਰ ਤੁਸੀਂ ਕਹੋਗੇ ਵੀ ਇਕੱਲਾ ਵੋਟਾਂ ਵਾਲਾ ਭਾਸ਼ਣ ਦੇ ਕੇ ਤੁਰ ਗਿਆ ਇਸ ਗੱਲ ਨੂੰ।